ਕੀ ਵੀਰਾਨ ਰਾਧੀ ਕੀ ਸਰਬੱਤਰ ਸਾਧੀ, ਕੀ ਵੀਰਾਨ ਰਾਧੀ।
ਕੀ ਵੀਰ ਕੀ ਵੀਰਾਨ ਰਾਧੀ। ਇਹ ਕੀ ਮਾਇਆ ਕੀ ਕੀ ਇਹਨੇ ਬਨ ਨੂੰ ਬਨ ਸੇ ਸਦਨ ਸਭੈ ਕਰ ਸਮਝੋ ਕਿ ਮਨ ਕਰਕੇ ਜੰਗਲ 'ਚ ਰਹਿੰਦਾ ਹੈ, ਸਰੀਰ ਕਰਕੇ ਇੱਥੇ ਰਹਿੰਦਾ। ਇਹ ਸਭ ਕੁਝ ਵੀਰਾਨ ਸਮਝਦਾ ਹੈ ਪਬਲਿਕ ਨੂੰ, ਮਹਿਲਾਂ ਮੂਲਾਂ ਨੂੰ। ਇਹ ਸਦਨ ਜਿੰਨੇ ਨੇ ਇਹਨਾਂ ਨੂੰ ਜੰਗਲ ਸਮਝਦਾ ਹੈ, ਇਹ ਤਾਂ ਵੀਰਾਨ ਰਾਧੀ ਲੱਗਦਾ। ਇਹ ਝੱਕਦਾ ਹੀ ਨਹੀਂ ਕਿਤੇ ਨੂੰ, ਕਿੰਨੇ ਕਿੰਨੇ ਸੋਹਣੇ ਕੀ ਨੇ ਆਲੇ ਦੁਆਲੇ, ਇਹਨੂੰ ਸੋਹਣਾ ਕੋਈ ਲੱਗਦਾ ਹੀ ਨਹੀਂ। ਕਿੰਨੇ ਵਧੀਆ ਮਹਿਲ ਬਣਾਏ ਨੇ, ਇਹਦਾ ਇਹਦੀ ਕੋਈ ਦਿਲਚਸਪੀ ਉਹ ਨਹੀਂ ਕਿਸੇ ਚੀਜ਼ 'ਚ ਹੈ। ਇਹ ਵੀ ਜੰਗਲ ਔਰ ਮਹਿਲ ਇਹਦੇ ਵਾਸਤੇ ਕੋਈ ਨਹੀਂ, ਵੀਰਾਨ ਰਾਧੀ।
ਕੀ ਸਰਬੱਤਰ ਸਾਧੀ।
ਕਿ ਇਹਨੂੰ ਸਾਰੀ ਉਹ ਸਮਝ ਹੈ, ਇਹਨੂੰ ਸਾਰੀ ਉਹ ਸਮਝ ਹੈ। ਇੱਥੇ ਤਾਂ ਅਸੀਂ ਨਕਲਾਂ ਬਣਾਈਆਂ ਨੇ ਮਹਿਲਾਂ ਤੇ, ਜੇ ਮੋਰ ਬਣਾਤੇ ਨਕਲ ਬਣਾਈ ਹੈ, ਅਸਲੀ ਮੋਰੇ ਤੋਂ ਵਧੀਆ। ਓਏ ਅਸਲੀ ਦੀ ਨਕਲ ਹੁੰਦੀ ਹੈ ਮਹਿਲਾਂ ਤੇ ਬਣਾਈ ਦੀ। ਇਹ ਅਸਲੀ ਦਾ ਪੁਜਾਰੀ ਹੈ, ਨਕਲੀ ਵੱਲ ਤਾਂ ਨਹੀਂ ਝੱਕਦਾ। ਇਹਨੇ ਅਸਲੀ ਦੇਖੇ ਹੋਏ ਨੇ, ਜਿਹਨੇ ਅਸਲੀ ਮੋਰ ਦੇਖੇ ਨੇ, ਜਿਹਨੇ ਅਸਲੀ ਜਾਨਵਰ ਦੇਖੇ ਨੇ, ਅਸਲੀ ਬਾਜ ਜਿਹਨੇ ਦੇਖਿਆ, ਅਸਲੀ ਸ਼ੇਰ ਦੇਖਿਆ, ਨਕਲੀ ਸ਼ੇਰ ਬਣੇ ਵੱਲ ਕਾਹਨੂੰ ਝੱਕਦਾ। ਅਸਲੀ ਸ਼ੇਰਾਂ ਵਿੱਚ ਰਹਿਣ ਵਾਲਾ ਨਕਲੀ ਸ਼ੇਰਾਂ ਦੀਆਂ ਜਿਹੜੀਆਂ ਬਣਾਈਆਂ ਨੇ ਫੋਟੋਆਂ, ਉਹ ਉਹਦੇ ਤੇ ਨਹੀਂ ਅਸਰ ਪਾਉਂਦੀਆਂ। ਉਹ ਅਸਲੀ ਮਿਰਗ ਜਿਹਨੇ ਦੇਖੇ ਨੇ, ਉਹ ਨਕਲੀ ਮਿਰਗਾਂ ਨੂੰ ਕਦੇ ਦੇਖਦਾ, ਉਹ ਜਿਹੇ ਬਣਨੇ ਹੀ ਨਹੀਂ ਉਹ। ਇਹ ਵੀ ਵੀਰਾਨ ਰਾਧੀ ਹੈ, ਸਾਰੀ ਸਮਝ ਹੈ ਇਹਨੂੰ ਵੀ ਸਭ ਇਹ ਕਲਾਕਾਰਾਂ ਦੀਆਂ ਉਹ ਆਪਣਾ ਬਣਾਈਆਂ ਹੋਈਆਂ ਨੇ, ਕਲਾਕ੍ਰਿਤੀਆਂ ਨੇ ਕਲਾਕਾਰਾਂ ਦੀਆਂ।
ਕਲਾਕ੍ਰਿਤੀਆਂ।
ਕੋਸ਼ਿਸ਼ ਕੀਤੀ ਹੈ ਉਹ ਜਿਹਾ ਬਣਾਉਣ ਦੀ, ਪਰ ਜਿਹਨੇ ਬਣਾਏ ਨੇ ਪਰਮੇਸ਼ਰ ਨੇ, ਉਹਦਾ ਮੁਕਾਬਲਾ ਇਹ ਕਿੱਥੇ ਕਰ ਲੈਣਗੇ? ਉਹ ਉਹਦੇ ਬਣਾਏ ਹੋਏ, ਇਹ ਇਹਨਾਂ ਦੇ ਬਣਾਏ ਹੋਏ। ਦੋਹਾਂ ਦੇ ਵਿੱਚ ਫਰਕ ਬੜਾ ਬਣਾਉਣ ਵਾਲਿਆਂ ਦੇ। ਉਹ ਫਰਕ ਨੂੰ ਜਾਣਦਾ ਹੈ, ਉਹ ਫਰਕ ਨੂੰ ਸਮਝਦਾ ਹੈ।